ਮੁਸਲਮ ਭਾਈ ਤਰੇਤੀ ਮੈਂ ਗੱਲ ਕਰਾਂ ਤਾਂ ਕਿਸੇ ਵੱਲੋਂ ਤੁਹਾਨੂੰ ਇਹ ਨਹੀਂ ਕੱਲ ਕੇ ਕਿ ਵੀ ਨਹੀਂ ਨਹੀਂ ਆਪਣਾ ਧਰਮ ਇਹ ਹੈਗਾ ਤੇ ਤੁਸੀਂ ਕਿਹੜੇ ਰਾਵਲ ਤੁਰਪੇ ਤੁਸੀਂ ਨਮਾਜ਼ ਆਦਾ ਕਰੋ ਜਾਂ ਤੁਸੀਂ ਇਸ ਤਰੀਕੇ ਨਾਲ ਕੋਈ ਇਦਾਂ ਦਾ ਕੁਝ ਦੇਖਣ ਨੂੰ ਮਿਲੇ ਤਾਂ ਮੈਨੂੰ ਇਹ ਕਹਿੰਦੇ ਕਿ ਯਾਰ ਵੀ ਤੁਹਾਡਾ ਧਰਮ ਆਪਣਾ ਹੀ ਮੁਸਲਮਾਨਾ ਵੀ ਤੂੰ ਪੱਗ ਕਿ ਬੰਦਾ ਇਹ ਮੈਂ ਕਿਹੜੇ ਕੱਲੇ ਡੈਡੀ ਦਾ ਕਰਕੇ ਬੰਦਾ ਤਾਂ ਕਿਹਾ ਮੇਰਾ ਆਪਣਾ ਅੰਦਰੋਂ ਮੇਰੇ ਬਾਜ ਆਉਂਦੀ ਵੀ ਹਾਂ ਦਸਤਾਰ ਸਜਾ ਕਿਸੇ ਦੇ ਦਸਤਾਰ ਚਾਉਣੀਆਂ ਕਿਸੇ ਨੂੰ ਸਿਖਾਉਣੀਆਂ ਕਿੱਡੀ ਵੱਡੀ ਗੱਲ ਆ ਜਦੋਂ ਤੁਸੀਂ ਆਪ ਸੁਜੋਣਨੇ ਆ ਪਰ ਸਿਰਫ ਆਪਦੇ ਤੱਕ ਸੀਮਿਤ ਨਹੀਂ ਰਹਿਦੇ ਤੁਸੀਂ ਅੱਗੇ ਉਹਨਾਂ ਲੋਕਾਂ ਹੋਰਾਂ ਨੂੰ ਜ਼ਿਕਾਉਂਨੇ ਆ ਜਦੋਂ ਕੋਈ ਵੀ ਕਦੇ ਤੁਹਾਡੇ ਕੋਲ ਆਵੇ ਨਾ ਕਿ ਭਾਈ ਮੈਨੂੰ ਪੱਗ ਸਿਖਾ ਦੇ ਮੇਰੇ ਪੱਗ ਬਣ ਕੇ ਦੇ ਕਦੇ ਨਾ ਨਹੀਂ ਕਰਨਾ ਸਿੱਖ ਧਰਮ ਹੀ ਸ਼ਾਇਦ ਇਹਦਾ ਤਾਂ ਹੈਗਾ ਮੱਲੂ ਮੱਲੀ ਦਿਲ ਕਰਦਾਗਾ ਕਿ ਬਸ ਇਧਰ ਨੂੰ ਚਲੇ ਜਾਏ ਕਿ ਇਹਦੇ ਬਾਰੇ ਪੜਦੇ ਜਾਏ ਜਿੰਨਾ ਕਿ ਮੈਨੂੰ ਹੁਣ ਮੇਰੇ ਦੋਸਤ ਮਿੱਤਰ ਜੋ ਵੀ ਜਾਣਦੇ ਆ ਹਨ ਜਿੰਨੀ ਕਿ ਮੇਰੀ ਪਹੁੰਚ ਥੋੜੀ ਬਹੁਤੀ ਜਿੰਨੇ ਕਿ ਵੀ ਜਾਣਦੇ ਨੇ ਪੱਗ ਕਰਕੇ ਜਾਣ ਜੇ ਮੈਂ ਪੱਕਾ ਬੰਧਾ ਹੁੰਦਾ ਤਾਂ ਕੀ ਹੁੰਦਾ ਤਾਂ ਇਹ ਲੋਕ ਮੇਰੀ ਉਹ ਗੱਲ ਨਹੀਂ ਸਮਝ ਸਕਦੇ ਅਸਲ ਵਿੱਚ ਮੇਰਾ ਮੈਂ ਕਹੂੰਗਾ ਕਿ ਮਾਹੌਲ ਦਾ ਬਹੁਤ ਅਸਰ ਪੈ ਜਾਂਦਾ ਜੀ ਮੇਰਾ ਮਾਹੌਲ ਇਦਾਂ ਦਾ ਕਿ ਹੁਣ ਮੈਂ ਤੁਹਾਨੂੰ ਦੱਸਦਾ ਮੈਂ ਜਦੋਂ ਲਗਭਗ 8ਵੀਂ ਕਲਾਸ 'ਚ ਸੀਗਾ ਸ਼ਾਇਦ ਸਾਡੀ ਸਕੂਲ ਦੇ ਵਿੱਚ ਇੱਕ ਸਰਸ ਨੂੰ ਪੜਾਉਂਦੇ ਸੀ ਅਨਮੋਲਦੀਪ ਸਿੰਘ ਤੇ ਅਸੀਂ ਉਹਨਾਂ ਦੇ ਨਾਲ ਮਿਲ ਕੇ ਹੁਣ ਇੱਕ ਕਲੱਬ ਚਲਾ ਰਹੇ ਹਾਂ ਦਸਤਾਰ ਸਭਾ ਕਲੱਬ ਸ਼ਾਇਦ ਇਹ ਚੀਜ਼ ਮੇਰੇ ਵਿੱਚ ਉਹਨਾਂ ਕੋਲੋਂ ਆਈ ਹੈ ਕਿ ਕਿਸੇ ਦੇ ਦਸਤਾਰ ਚਾਹਣੀ ਹੈ ਕਿਸੇ ਨੂੰ ਸਿਖਾਉਣੀ ਹੈ ਕਿੱਡੀ ਵੱਡੀ ਗੱਲ ਆ ਜਦੋਂ ਤੁਸੀਂ ਆਪ ਸਜਾਉਨੇ ਆ ਪਰ ਸਿਰਫ ਆਪਦੇ ਤੱਕ ਸੀਮਤ ਨਹੀਂ ਰਹਿਦੇ ਤੁਸੀਂ ਅੱਗੇ ਉਹਨਾਂ ਲੋਕਾਂ ਹੋਰਾਂ ਨੂੰ ਦਿਖਾਉਨੇ ਆ ਜਿਹੜੇ ਉਹ ਚੀਜ਼ ਦੇ ਵਿੱਚ ਹਾਲੇ ਪਰਪੱਕ ਨਹੀਂ ਹੈਗੇ ਜਾਂ ਹਾਲੇ ਸਿੱਖਣਾ ਚਾਹੁੰਦੇ ਨੇ ਪਰ ਉਹਨਾਂ ਕੋਲ ਕੋਈ ਸਾਧਨ ਨਹੀਂ ਹੈਗਾ ਤਾਂ ਅਸੀਂ ਜੇ ਉਹਨਾਂ ਦਾ ਸਾਧਨ ਬਣ ਸਕਦੇ ਆਂਗਾ ਤਾਂ ਕਿਉਂ ਨਹੀਂ ਫਿਰ ਹਨਾ ਵੀ ਜੇ ਸਾਡੇ ਕਰਕੇ ਉਹ ਆਪਣੇ ਧਰਮ ਦੇ ਨਾਲ ਜੁੜ ਸਕਦੇ ਨੇ ਚੰਗੇ ਤਰੀਕੇ ਦੇ ਨਾਲ ਹਨਾ ਕੁਝ ਚੰਗਾ ਸਿੱਖ ਸਕਦੇ ਨੇ ਤਾਂ ਮੈਨੂੰ ਉਹ ਅਨਮੋਲ ਸਰ ਨੇ ਇਹੀ ਗੱਲ ਦੱਸੀ ਕਿ ਜਦੋਂ ਕੋਈ ਵੀ ਕਦੇ ਤੁਹਾਡੇ ਕੋਲ ਆਵੇ ਨਾ ਕਿ ਭਾਈ ਮੈਨੂੰ ਪੱਗ ਸਖਾ ਦੇ ਮੇਰੇ ਪੱਗ ਬੰਨ ਕੇ ਦੇ ਕਦੇ ਨਾ ਨਹੀਂ ਕਰਨੀ ਤਾਂ ਇਦਾਂ ਹੀ ਤੇ ਜਦੋਂ ਬੰਨਦੇ ਵੀ ਆ ਉਹ ਵੀ ਗੱਲ ਹੈ ਇੱਕ ਦਿਲ ਨੂੰ ਸਕੂਨ ਜਾਂ ਮਿਲਦਾ ਹੈ ਕਿ ਜਦੋਂ ਕਿਸੇ ਦੇ ਪੱਗ ਬੰਨਦੇ ਆ ਠੀਕ ਹੈ ਨਾ ਜਿੰਨੇ ਵਾਰ ਮਰਜੀ ਬੰਨ ਲਗੇ ਪੱਗ ਉਹ ਇਦਾਂ ਲੱਗਿਆਂਦੇ ਬਸ ਹਾਂ ਵੀ ਸੋਹਣੀ ਬੰਨਣੀ ਆ ਸੋਹਣੀ ਬੰਨਣੀ ਆ ਵੀ ਇਹਨੂੰ ਪੂਰਾ ਜਚਾ ਦੇਣਾ ਇਦਾਂ ਹੋ ਜਾਂਦਾ ਹੈਗਾ ਵੀ ਬਸ ਰੂਹ ਖੁਸ਼ ਹੋ ਜਾਂਦੀ ਹੈ ਕਿ ਦੂਜੀ ਗੱਲ ਇਹ ਹੈ ਕਿ ਸਿੱਖ ਧਰਮ ਵਿੱਚ ਸ਼ਾਇਦ ਇਦਾਂਗਾ ਇਦਾਂ ਦਾਗਾ ਕਿ ਮੱਲੂ ਮਲੀ ਦਿਲ ਕਰਦਾਗਾ ਕਿ ਬਸ ਇਧਰ ਨੂੰ ਚਲੇ ਜਾਏਗੀ ਇਹਦੇ ਬਾਰੇ ਪੜਦੇ ਜਾਏਗੇ ਕਿਉਂਕਿ ਉਹ ਜ਼ਿਹਨ ਦੇ ਵਿੱਚ ਉਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ ਜਦੋਂ ਗੁਰੂਆਂ ਦੀਆਂ ਸਾਖੀਆਂ ਪੜ੍ਹੀਆਂ ਸਕੂਲ ਦੇ ਵਿੱਚ ਛੋਟੇ ਸਾਹਿਬ ਜਦਿਆਂ ਦੇ ਬਾਰੇ ਪੰਜਾਬ ਪਿਆਰਿਆਂ ਦੇ ਬਾਰੇ ਤਾਂ ਉਹ ਸਾਰੇ ਇਤਿਹਾਸ ਦੀਆਂ ਗੱਲਾਂ ਫਿਰ ਦਿਲ ਵਿੱਚ ਚੱਲਦੀਆਂ ਰਹਿੰਦੀਆਂ ਨੇ ਫਿਰ ਉਹ ਸਾਰਾ ਕੁਝ ਜਦੋਂ ਤੁਹਾਡੇ ਮਾਈਂਡ ਦੇ ਵਿੱਚ ਰੀਕਾਲ ਹੁੰਦਾ ਰਹਿੰਦਾ ਬਾਰ-ਬਾਰ ਫਿਰ ਥੋੜਾ ਰੁਝਾਨ ਹੀ ਹੋ ਜਾ ਵੱਜ ਜਾਂਦਾ ਉਧਰ ਨੂੰ ਹਨਾ ਇਨਸਾਨ ਉਧਰ ਨੂੰ ਚਲਾ ਜਾਂਦਾ ਆਪਣੇ ਆਪ ਹੀ ਜਿਦਾਂ ਕਾਲਪੁਰ ਖੁਦ ਕਰਵਾਉਂਦਾ ਇਹ ਚੀਜ਼ਾਂ ਤਾਂ ਬਸ ਆਪਣੇ ਆਪ ਹੀ ਹੋ ਹੀ ਜਾਂਦਾ ਸਭਾਈ ਤੇ ਦੀ ਮੈਂ ਗੱਲ ਕਰਾਂ ਤਾਂ ਕਿਸੇ ਵੱਲੋਂ ਤੁਹਾਨੂੰ ਇਹ ਨਹੀਂ ਕੱਲ ਕੇ ਆ ਕਿ ਵੀ ਨਹੀਂ ਨਹੀਂ ਆਪਣਾ ਧਰਮ ਇਹ ਹੈਗਾ ਤੇ ਤੁਸੀਂ ਕਿਹੜੇ ਰਾਵਲ ਤੁਰਪੇ ਤੁਸੀਂ ਨਮਾਜ਼ ਆਦਾ ਕਰੋ ਜਾਂ ਤੁਸੀਂ ਇਸ ਤਰੀਕੇ ਨਾਲ ਕੋਈ ਇਦਾਂ ਦਾ ਕੁਝ ਦੇਖਣ ਨੂੰ ਮਿਲਿਆ ਬਹੁਤ ਹੁੰਦੇ ਆ ਜੀ ਮਤਲਬ ਬਹੁਤ ਕਹਿੰਦੇ ਵੀ ਆ ਤੇ ਹੁੰਦੇ ਆ ਕਿਉਂਕਿ ਉਹਨਾਂ ਨੂੰ ਇਦਾਂ ਲੱਗਦਾ ਨਾ ਵੀ ਸਾਡਾ ਧਰਮ ਤੇ ਇਹ ਧਰਮ ਵਚਨ ਲਾਈਕ ਉਹੀ ਗੱਲ ਵੀ ਜਿੱਦਾਂ ਥੋੜੀ ਸੋਚ ਉਹਨਾਂ ਦੀ ਅਲੱਗ ਆ ਕਿਉਂਕਿ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਹਰੇਕ ਦੀ ਆਪਣੀ ਆਪਣੀ ਸੋਚ ਆ ਚਲੋ ਉਹਨਾਂ ਦੀ ਆਪਣੀ ਕਹਿਣ ਦੀ ਗੱਲ ਸੀਗੀ ਮੇਰੀ ਆਪਣੀ ਸੀ ਮੈਨੂੰ ਜਿੰਨੇ ਵਾਰ ਵੀ ਕਿਹਾਗਾ ਮੈਨੂੰ ਇਹ ਕਹਿੰਦੇ ਕਿ ਯਾਰ ਵੀ ਤਾ ਧਰਮ ਆਪਣਾ ਹੈ ਮੁਸਲਮਾਨਾ ਵੀ ਤੂੰ ਪੱਗ ਕਰ ਬੰਦਾ ਛੱਡ ਪਰੇ ਕੀ ਕਰਨੀ ਹੈਣਾ ਵੀ ਚਲੋ ਹਾਂ ਪਹਿਲਾਂ ਡੈਡੀ ਜੀ ਸੀਗੇ ਤਾਂ ਠੀਕ ਹੈ ਮੈਂ ਕਿਹੜੇ ਕੱਲੇ ਡੈਡੀ ਜੀ ਦਾ ਕਰਕੇ ਬੰਦਾ ਮੈਂ ਕਿਹਾ ਮੇਰਾ ਆਪਣਾ ਅੰਦਰੋਂ ਮੇਰੇ ਆਵਾਜ਼ ਆਉਂਦੀ ਵੀ ਹਾਂ ਦਸਤਾਰ ਸਜਾ ਦਸਤਾਰ ਸਖਾ ਹੈਣਾ ਪ੍ਰਮੋਟ ਕਰ ਇਹ ਚੀਜ਼ ਨੂੰ ਅੱਗੇ ਲੈ ਕੇ ਜਾ ਕਿਉਂਕਿ ਮੈਂ ਜਿੰਨਾ ਕਿ ਮੈਨੂੰ ਹੁਣ ਮੇਰੇ ਦੋਸਤ ਮਿੱਤਰ ਜੋ ਵੀ ਜਾਣਦੇ ਆ ਹੈਣਾ ਜਿੰਨੀ ਕਿ ਮੇਰੀ ਪਹੁੰਚ ਥੋੜੀ ਬਹੁਤੀ ਜਿੰਨੇ ਕਿ ਵੀ ਜਾਣਦੇ ਨੇ ਪੱਗ ਕਰਕੇ ਜਾਣਾ ਪੱਗ ਤੋਂ ਬਿਨਾ ਮੈਂ ਕੁਛ ਨਹੀਂ ਕੁਛ ਹੀ ਰਹਿਮਤ ਕੁਛ ਨਹੀਂ ਪੱਕਤ ਹੋ ਬਣਾ ਮੈਂ ਇਹ ਸੋਚਦਾ ਹਾਂ ਬਹੁਤ ਵਾਰ ਕੇ ਹੈਣਾ ਵੀ ਜੇ ਮੈਂ ਪੱਗ ਨਾ ਬੰਦਾ ਹੁੰਦਾ ਤਾਂ ਕੀ ਹੁੰਦਾ ਤਾਂ ਇਹ ਲੋਕ ਮੇਰੀ ਉਹ ਗੱਲ ਨਹੀਂ ਸਮਝ ਸਕਦੇ ਜਿਹੜਾ ਮੇਰੇ ਮਨ ਦੇ ਵਿੱਚ ਹੈ ਜਾਂ ਮੈਂ ਜਾਣਦਾ ਜਾਂ ਰੱਬ ਜਾਣਦਾ ਕੋਈ ਹੋਰ ਦੂਜਾ ਤੀਜਾ ਬੰਦਾ ਨਹੀਂ ਜਾਣ ਸਕਦਾ ਕਿਉਂਕਿ ਜਿਹੜੀਆਂ ਗੱਲਾਂ ਤੁਹਾਡੇ ਦਿਲ ਵਿੱਚ ਨੇ ਜੋ ਤੁਹਾਡੇ ਜ਼ਿਹਨ ਵਿੱਚ ਹਰ ਰੋਜ਼ ਚੱਲਦਾ ਰਹਿੰਦਾ ਤੁਸੀਂ ਕਿਸੇ ਨੂੰ ਸਮਝਾ ਵੀ ਨਹੀਂ ਸਕਦੇ ਜੋ ਮੇਰੇ ਦਿਲ ਚੱਲਦਾ ਮੈਂ ਕਿਸੇ ਨੂੰ ਸਮਝਾ ਨਹੀਂ ਸਕਦਾ ਪਰ ਹਾਂ ਮੈਂ ਕਰਕੇ ਦਿਖਾ ਸਕਦਾ ਕਿ ਮੈਂ ਕਰ ਰਿਹਾ ਲਗਾਤਾਰ ਕਰ ਰਿਹਾ